ਸਤਿ ਸ੍ਰੀ ਅਕਾਲ ਦੋਸਤੋ। ਫਰੀਦਕੋਟ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ? ਫਰੀਦਕੋਟ ਏਰੀਆ, ਫਰੀਦਕੋਟ ਹਲਕੇ ਦੇ ਵਿੱਚ ਤਿੰਨ ਚਾਰ ਕੈਂਡੀਡੇਟਸ ਜਿਹੜੇ ਨੇ ਵਧੀਆ ਮਜ਼ਬੂਤ ਸੀਗੇ, ਜਿਨ੍ਹਾਂ ਦੇ ਵਿੱਚੋਂ ਹੰਸਰਾਜ ਹੰਸ, ਜਿਨ੍ਹਾਂ ਦਾ ਕਿਸਾਨਾਂ ਨਾਲ ਪੇਚਾ ਪੈਂਦਾ ਰਿਹਾ ਔਰ ਕਿਸਾਨਾਂ ਤੋਂ ਉਹ ਦਬਦੇ ਰਹੇ, ਹੱਥ ਜੋੜਦੇ ਰਹੇ ਔਰ ਬਹੁਤ ਜ਼ਿਆਦਾ ਮਿੰਨਤਾਂ ਕਰਦੇ ਰਹੇ, ਪਰ ਕਿਸਾਨਾਂ ਨੇ ਉਹਨਾਂ ਨੂੰ ਮਜਬੂਰ ਕੀਤਾ, ਉਕਸਾਇਆ, ਪਰੇਸ਼ਾਨ ਕੀਤਾ, ਤਾਂ ਇੱਕ ਵਾਰੀ ਫਿਰ ਉਹਨਾਂ ਦਾ ਮੂੰਹ ਖੁੱਲ੍ਹਿਆ। ਉਹਨਾਂ ਨੇ ਕਿਹਾ ਕੋਈ ਨਹੀਂ, 2 ਤਰੀਕ ਤੋਂ ਬਾਅਦ ਇਹਨਾਂ ਨੂੰ ਦੇਖ ਲਾਂਗੇ, ਇਹਨਾਂ ਦੇ ਨਾਂ ਲਿਖ ਲਿਆ ਕਰੋ ਸਾਰਿਆਂ ਦੇ। ਸੋ ਚਲੋ ਇਹ ਵੀ ਇੱਕ ਗੁੱਸੇ ਵਾਲੀ ਗੱਲ ਸੀ, ਕਿੰਨੇ ਨਾਮ ਲਿਖਣੇ ਔਰ ਬਾਅਦ 'ਚ ਕੀ ਦੇਖਣਾ, ਪਰ ਕਦੀ ਨਾ ਕਦੀ ਬੰਦੇ ਨੂੰ, ਇਨਸਾਨ ਨੂੰ ਵੀ ਗੁੱਸਾ ਚੜ੍ਹ ਜਾਂਦਾ। ਸੋ ਹੰਸਰਾਜ ਦਾ ਇਹਨਾਂ ਨੇ ਪਿੱਛਾ ਵੀ ਜ਼ਿਆਦਾ ਕਰਿਆ ਸੀਗਾ। ਸੋ ਹੰਸਰਾਜ ਨੂੰ ਇੱਕ ਛੋਟੇ ਜਿਹੇ ਜਵਾਕ ਵਾਂਗੂ ਨਾ, ਜਿਹੜਾ ਜਵਾਕ ਚਿੜਦਾ ਹੋਵੇ ਤਾਂ ਉਹਨੂੰ ਬਾਰ-ਬਾਰ ਤੰਗ ਕਰਦੇ ਸੀਗੇ। ਕਿਸਾਨਾਂ ਨੇ ਵੀ ਹੱਦ ਹੀ ਕਰਤੀ, ਇੰਨੀ ਵੀ ਕਿਸੇ ਚੀਜ਼ ਦਾ ਅੰਤ ਨਹੀਂ ਲੈਣਾ ਚਾਹੀਦਾ। ਸੋ ਉਹਦੇ ਵਿੱਚ ਐਦਾਂ ਲੱਗਦਾ ਸੀ ਕਿ ਲੋਕਾਂ ਨੂੰ ਹਮਦਰਦੀ ਹੋ ਜੂਗੀ ਹੰਸਰਾਜ ਨਾਲ ਔਰ ਵਧੀਆ ਉਹਨਾਂ ਨੇ ਸਕੋਰ ਕਰਦੇ ਜਾ ਰਹੇ ਸੀਗੇ। ਦੂਜਾ bjp ਉਹਨਾਂ ਲਈ ਪ੍ਰਚਾਰ ਕਰ ਰਹੀ ਆ, ਪਾਰਟੀ ਵੱਡੀ ਆ ਫਰੀਦਕੋਟ ਸ਼ਹਿਰ ਦੇ ਵਿੱਚ, ਉਹਨਾਂ ਨੂੰ bjp ਦੀ ਵੋਟ ਅੱਛੀ ਨਿਕਲਣ ਦੀ ਉਮੀਦ ਸੀ ਔਰ ਉਹ ਨਿਕਲਦੀ ਰਹੀ। ਉਹਦੇ ਨਾਲ ਨਾਲ ਜਦੋਂ ਅਨਮੋਲ ਆਉਂਦੇ ਨੇ ਤਾਂ aamadmiparty ਦਾ ਪਲੜਾ ਥੋੜ੍ਹਾ ਜਿਹਾ ਭਾਰੀ ਹੋ ਗਿਆ ਸੀਗਾ ਔਰ ਹੰਸਰਾਜ ਹੰਸ ਦੀ ਜਿਹੜੀ ਟੱਕਰ ਸੀ ਉਹ ਅਨਮੋਲ ਨਾਲ ਸੀਗੀ। ਉਸ ਤੋਂ ਬਾਅਦ ਪ੍ਰਚਾਰ ਵਧਿਆ, ਚੱਲਿਆ ਹੌਲੀ ਹੌਲੀ। ਜਦੋਂ ਭਾਈ ਸਰਬਜੀਤ ਸਿੰਘ ਨੇ ਆਪਣਾ ਭਾਵੁਕ ਹੋ ਕੇ ਹੰਝੂ ਸੁੱਟ ਕੇ ਇਹ ਬਿਆਨ ਦਿੱਤਾ ਕਿ ਮੇਰੇ ਪਿਤਾ ਨੇ ਤੁਹਾਡੇ ਲਈ, ਆਪਣਾ ਕੌਮ ਲਈ, ਪੰਥ ਲਈ ਆਪਣਾ ਵਾਰਤਾ ਸ਼ਹੀਦੀ ਪਾਈ, ਉਦੋਂ ਮੈਂ 5 ਸਾਲ ਦਾ ਸੀਗਾ। ਮੇਰੀ ਮਾਂ ਜਦੋਂ ਚੱਲ ਵਸੀ, ਉਹਦਾ ਐਕਸੀਡੈਂਟਲ ਸਰਕਾਰੀ ਐਕਸੀਡੈਂਟ ਸੀਗਾ, ਉਹ ਵੀ ਇੱਕ ਦੁਰਘਟਨਾ ਕਰਾਈ ਗਈ ਸੀ, ਉਦੋਂ ਮੈਂ 12 ਸਾਲ ਦਾ ਸੀਗਾ। ਔਰ ਜਦੋਂ ਜੱਜ ਨੇ ਪੁੱਛਿਆ ਮੇਰੇ ਪਿਤਾ ਨੂੰ ਵੀ ਤੇਰੇ ਨਿੱਕੇ ਨਿੱਕੇ ਬੱਚੇ ਨੇ, ਤੂੰ ਇਹ ਕੀ ਕੀਤਾ, ਤੈਨੂੰ ਪਛਤਾਵਾ ਨਹੀਂ? ਉਹਨਾਂ ਨੇ ਕਿਹਾ ਤੂੰ ਆਪਣੇ ਕੀਤੇ 'ਤੇ ਕੋਈ ਪਛਤਾਵਾ ਨਹੀਂ, ਇਹਨਾਂ ਨੇ ਜਿਹੜਾ ਭਾਜੀ ਚੜ੍ਹਾਈ ਸੀ ਸਾਡੇ ਸਿਰ 'ਤੇ ਦਰਬਾਰ ਸਾਹਿਬ ਨੂੰ ਢਾਹਣ ਦੀ, ਉਹ ਭਾਜੀ ਲਾਹੀ ਹੈ। ਸੋ ਜਦੋਂ ਭਾਜੀ ਲਾਹੀਏ ਜਾਂ ਬਦਲਾ ਲਈਏ ਤਾਂ ਉਹਦਾ ਪਛਤਾਵਾ ਨਹੀਂ ਕੀਤਾ ਜਾਂਦਾ। ਯੋਧੇ ਔਰ ਸੂਰਮੇ ਕਦੇ ਪਛਤਾਵਾ ਨਹੀਂ ਕਰਦੇ। ਅਤੇ ਜਦੋਂ ਉਹਨਾਂ ਨਾਲ ਸਵਾਲ ਕੀਤਾ ਕਿ ਤੇਰੇ ਬੱਚੇ ਕੀ ਕਰਨਗੇ, ਤਾਂ ਉਹਨਾਂ ਨੇ ਕਿਹਾ ਕਿ ਮੇਰੇ ਬੱਚਿਆਂ ਦਾ ਵਾਰਸ ਮੇਰਾ ਮਾਲਕ ਈਸ਼ਵਰ ਵਾਹਿਗੁਰੂ ਹੈ, ਬਾਕੀ ਕੌਮ ਹੈ, ਮੈਂ ਉਹਨਾਂ ਦੀ ਝੋਲੀ ਵਿੱਚ ਪਾ ਤੇ ਨੇ। ਇਹ ਬਿਆਨ ਜਿਹੜਾ ਸੀਗਾ ਲੋਕਾਂ ਲਈ, ਲੋਕਾਂ ਦੇ ਦਿਲਾਂ ਨੂੰ ਨਰਮ ਕਰਤਾ ਇਹਨੇ, ਬਹੁਤ ਜ਼ਿਆਦਾ ਭਾਵੁਕ ਕਰਤਾ ਔਰ ਕਈਆਂ ਦੇ ਤਾਂ ਹੰਝੂ ਰੋਕਿਆ ਨਹੀਂ ਰੁਕਦੇ ਔਰ ਸੋਚਿਆ ਜਾਵੇ ਤਾਂ ਗੱਲ ਵੀ ਕਿਤੇ ਨਾ ਕਿਤੇ ਠੀਕ ਢੁੱਕਦੀ ਹੈ। ਸੋ ਇਹੀ ਚੀਜ਼ ਇਹਨਾਂ ਦੇ ਪੱਖ ਵਿੱਚ ਗਈ ਔਰ ਅੱਜ ਦੀ ਡੇਟ ਜਿਹੜੀ ਤਾਜ਼ਾ ਹਾਲਾਤ ਨੇ, election ਬਿਲਕੁਲ ਸਿਰ 'ਤੇ ਹੈ ਔਰ ਸਰਬਜੀਤ ਸਿੰਘ ਮੈਨੂੰ ਲੱਗਦਾ ਕਿ ਫਰੀਦਕੋਟ ਦੇ ਹਲਕੇ 'ਚੋਂ ਚੋਟੀ 'ਤੇ ਨੇ। ਹੰਸਰਾਜ ਹੰਸ ਹੋਰੀ 3 ਨੰਬਰ 'ਤੇ ਜਾ ਰਹੇ ਨੇ, ਅਨਮੋਲ 2 ਨੰਬਰ 'ਤੇ, ਕਰਮਜੀਤ ਅਨਮੋਲ ਜਿਹੜੇ ਸਿੰਗਰ ਨੇ, ਅਤੇ ਇਹ ਨੰਬਰ 1 'ਤੇ ਆ ਗਏ ਨੇ। ਬਹੁਤ ਵੱਡਾ ਹੁੰਗਾਰਾ ਦੇ ਰਹੀ ਹੈ ਸੰਗਤ, ਇਹਨਾਂ ਪਿੱਛੇ ਉੱਲਰ ਕੇ ਪੈ ਗਈ ਹੈ। ਸੋ ਉਹਨਾਂ ਦੇ ਪਿੱਛੇ ਇੰਡਸਟਰੀ, ਕਿਉਂਕਿ ਉਹ ਫਿਲਮੀ ਐਕਟਰ ਨੇ, ਕਮੇਡੀਅਨ ਨੇ, ਜੋ ਕੁਛ ਵੀ ਹੈ, ਕਰਮਜੀਤ ਅਨਮੋਲ ਸਿੰਗਰ ਵੀ ਬਹੁਤ ਵਧੀਆ ਨੇ, ਤਾਂ ਉਹਨਾਂ ਦੇ ਪਿੱਛੇ ਜਿੰਨੇ ਵੀ ਆ ਕੇ ਖੜ੍ਹੇ ਇੰਡਸਟਰੀ ਦੇ ਲੋਕ, ਇੱਕ ਰੀਲ ਦੇ ਲੋਕ ਨੇ, ਪਰ ਇਹ ਰੀਅਲ ਲੋਕ ਨੇ, ਇਹ ਰੀਲ ਦੇ ਲੋਕ ਨਹੀਂ, ਇਹ ਅਸਲ ਹੀਰੋ ਨੇ। ਅਸਲ ਹੀਰੋ ਪਰਿਵਾਰ ਚੋਂ ਨੇ। ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਭਾਈ ਬੇਅੰਤ ਸਿੰਘ ਦੇ ਪੁੱਤ ਨੂੰ ਪਾਉਣੀ ਚਾਹੀਦੀ ਹੈ ਵੋਟ। ਲੋਕ ਕਹਿ ਰਹੇ ਨੇ ਕਿ ਅਸੀਂ ਪੰਥ ਨਾਲ ਖੜਾਂਗੇ, ਜਿਨ੍ਹਾਂ ਨੇ ਸਾਡੀ ਕੌਮ ਲਈ ਕੁਝ ਕੀਤਾ ਅਸੀਂ ਵੋਟ ਉਹਨਾਂ ਨੂੰ ਦੇਵਾਂਗੇ। ਅਸੀਂ ਦਿੱਲੀ ਦਲਾਲਾਂ ਨੂੰ ਜਾਂ ਦਿੱਲੀ ਦੇ ਗਦਾਰਾਂ ਨੂੰ ਵੋਟ ਨਹੀਂ ਦੇਵਾਂਗੇ, ਜਿਹੜੇ ਦਿੱਲੀ ਦੇ ਨਾਲ ਖੜੇ ਨੇ ਉਹਨੂੰ ਵੋਟ ਨਹੀਂ ਦੇਵਾਂਗੇ। ਅਸੀਂ ਵੋਟ ਉਹਨੂੰ ਦੇਵਾਂਗੇ ਜਿਹੜੇ ਦਿੱਲੀ ਦੇ ਨਾਲ ਜਿਨ੍ਹਾਂ ਨੇ ਟੱਕਰ ਲਈ, ਦਿੱਲੀ ਦੇ ਨਾਲ ਜਿਨ੍ਹਾਂ ਨੇ ਆਪਣਾ ਲੋਹਾ ਮਨਵਾਇਆ, ਦਿੱਲੀ ਦਾ ਜਿਨ੍ਹਾਂ ਨੇ ਸਾਹਮਣਾ ਕਰਿਆ, ਅਸੀਂ ਵੋਟ ਉਹਨਾਂ ਨੂੰ ਦੇਵਾਂਗੇ। ਵੀ ਸਾਡੇ ਅਸਲ ਹੀਰੋ ਤਾਂ ਬੇਅੰਤ ਸਿੰਘ ਨੇ, ਉਹਨਾਂ ਦੇ ਪੁੱਤ ਨੇ। ਔਰ ਅਸੀਂ ਰਾਜੀਵ ਗਾਂਧੀ ਜਿਹਨੇ ਇੰਨਾ ਘਾਣ ਕਰਾਇਆ, ਸਿੱਖਾਂ ਦਾ ਬੁਰਾ ਹਾਲ ਕਰਾਇਆ, ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜੇ ਗਏ, ਉਹਨਾਂ ਦੇ ਘਰ ਫੂਕ ਤੇ ਜਾਇਦਾਦਾਂ ਲੁੱਟ ਲਈਆਂ, ਅਸੀਂ ਉਹਨਾਂ ਨਲਾਇਕਾਂ ਨੂੰ ਵੋਟ ਕਿਉਂ ਪਾਈਏ? ਸਿੱਖਾਂ ਦਾ ਕਹਿਣਾ ਇਹ ਹੈ, ਅਸੀਂ ਦਿੱਲੀ ਵਾਲਿਆਂ ਨੂੰ ਜਿਨ੍ਹਾਂ ਨੇ ਸਾਡੀਆਂ ਇੱਜ਼ਤਾਂ ਪੱਤਾਂ ਲੁੱਟੀਆਂ, ਅਸੀਂ ਉਹਨਾਂ ਨੂੰ ਵੋਟ ਨਹੀਂ ਪਾਵਾਂਗੇ। ਜਿਨ੍ਹਾਂ ਨੇ ਦਿੱਲੀ ਦਾ ਸਾਹਮਣਾ ਕਰਿਆ ਯੋਧਿਆਂ ਨੇ, ਸੂਰਮਿਆਂ ਨੂੰ, ਅਸੀਂ ਵੋਟ ਉਹਨੂੰ ਪਾਵਾਂਗੇ। ਇੱਕ ਪਾਸੇ ਬੇਅੰਤ ਸਿੰਘ ਦਾ ਪੁੱਤ ਹੋਊਗਾ, ਦੂਜੇ ਪਾਸੇ ਜੇ ਜਿੱਤ ਗਿਆ ਤੇ ਰਾਹੁਲ ਗਾਂਧੀ ਆਪਣਾ ਰਾਜੀਵ ਗਾਂਧੀ ਦਾ ਪੁੱਤ ਹੋਊਗਾ, ਤਾਂ ਉੱਥੇ ਆਹਮਣਾ ਸਾਹਮਣਾ ਹੋਊਗਾ, ਫਿਰ ਅੱਖਾਂ 'ਚ ਅੱਖਾਂ ਮਿਲਣਗੀਆਂ, ਅੱਖਾਂ 'ਚ ਅੱਖਾਂ ਪੈਣਗੀਆਂ। ਇੱਕ ਪਾਸੇ ਹੀਰੋ ਪਰਿਵਾਰ ਦੀ, ਯੋਧੇ ਪਰਿਵਾਰ ਦੀਆਂ, ਇੱਕ ਪਾਸੇ ਕਾਇਰ ਪਰਿਵਾਰ ਦੀਆਂ, ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਿਆ ਔਰ ਲੱਖਾਂ ਲੋਕ ਉਹਦੇ ਵਿੱਚ ਮਰਵਾਤੇ ਔਰ ਦਿੱਲੀ ਦੇ ਵਿੱਚ ਇਹ ਆਰਡਰ ਦੇਤਾ ਕਿ ਤੁਹਾਨੂੰ 5 ਵਜੇ ਤੱਕ ਛੂਟ ਹੈ, ਜਿੰਨਾ ਮਰਜ਼ੀ ਸਿੱਖਾਂ ਦਾ ਚੁਣ ਚੁਣ ਕੇ ਮਾਰੋ। ਇਹੋ ਜਿਹੇ ਗਿਰੇ ਹੋਏ ਨੀਚ ਔਰ ਘਟੀਆ ਲੋਕਾਂ ਦੇ ਨਾਲ ਜਦੋਂ ਸੂਰਮੇ ਯੋਧਿਆਂ ਦੀਆਂ ਅੱਖਾਂ ਮਿਲਣਗੀਆਂ ਤਾਂ ਉਦੋਂ ਫਿਰ ਉਹ ਸਮਾਂ ਵੇਖਣ ਵਾਲਾ ਹੀ ਹੋਊਗਾ। ਸੋ ਦੋਸਤੋ, ਸਰਬਜੀਤ ਖਾਲਸਾ ਇੱਕ ਜਿੱਤ ਦੀ ਓਰ ਵਧ ਰਹੇ ਨੇ ਔਰ ਫਰੀਦਕੋਟ ਦੀ ਪੂਰੀ ਸਿੱਖ ਵੋਟ ਉਹਨਾਂ ਵੱਲ ਉਲਰੀ ਹੋਈ ਹੈ ਔਰ ਹਵਾ ਬਹੁਤ ਵਧੀਆ ਬਣੀ ਹੋਈ ਹੈ, ਜਿਵੇਂ ਭਾਈ ਅੰਮ੍ਰਿਤਪਾਲ ਦੀ ਹੈ। ਸੋ ਲੱਗਦਾ ਨਹੀਂ ਕਿ ਕਿਸੇ ਕੋਈ ਇਹੋ ਜਿਹੀ ਵਜ੍ਹਾ ਬਣੂ ਜਿਹੜਾ ਹਾਰਨਗੇ। ਅੱਗੇ election ਹੈ, ਰਾਜਨੀਤੀ ਹੈ, ਕਿਸਮਤ ਹੈ, ਕਿੱਥੇ ਕੀ ਘਪਲਾ ਹੋ ਜਾਣਾ ਕੋਈ ਨਹੀਂ ਕਹਿ ਸਕਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ।